dates, ਜਿਹਨੂੰ ਕਿ ਖਜੂਰਾ ਕਹਿੰਦੇ ਨੇ, ਸਰਦੀਆਂ ਦੇ ਵਿੱਚ ਆਮ ਹੀ ਮਿਲਣ ਵਾਲਾ ਇੱਕ ਸਵੀਟ ਹੈ, ਨੈਚੁਰਲ ਹੈ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਸ਼ੂਗਰ ਪਾਏ ਜਾਂਦੇ ਨੇ, ਜਿਵੇਂ ਕਿ ਸ਼ੂਗਰ ਹੁੰਦਾ ਹੈ, ਇਹਦੇ ਵਿੱਚ ਗਲੂਕੋਜ਼ ਹੁੰਦਾ, ਫਰਕਟੋਜ਼ ਹੁੰਦਾ ਐਂਡ ਸ਼ੁਕਰੋਜ਼ ਹੁੰਦਾ ਹੈਗਾ। ਜੇ ਤੁਸੀਂ ਡਾਇਬੀਟਿਕ ਹੈਗੇ ਹੋ, ਤੁਸੀਂ ਖਾਣਾ ਚਾਹੁੰਦੇ ਹੋ, ਸ਼ੂਗਰ ਦੇ ਪੇਸ਼ੈਂਟ ਇਹਨੂੰ ਖਾ ਸਕਦਾ ਹੈ, ਕਿਉਂਕਿ ਉਹਨਾਂ ਦਾ ਸ਼ੂਗਰ ਲੈਵਲ ਇਹਦੇ ਨਾਲ ਮੇਨਟੇਨ ਹੋਊਗਾ, ਹਾਈ ਨਹੀਂ ਹੋਊਗਾ, ਕਿਉਂਕਿ ਜ਼ੀਰੋ ਕੈਲਰੀਜ਼ ਹੁੰਦੀਆਂ ਨੇ। ਇਸ ਦੇ ਨਾਲ ਨਾਲ ਜੇ ਤੁਸੀਂ ਡੇਲੀ ਦੀਆਂ ਦੋ ਤੋਂ ਤਿੰਨ ਖਜੂਰਾਂ ਖਾਂਦੇ ਹੋ, ਤੁਹਾਡਾ ਸਰਦੀਆਂ ਦੇ ਵਿੱਚ ਸਰੀਰ ਗਰਮ ਰਹਿੰਦਾ ਹੈ, ਇਮਿਊਨਿਟੀ ਵਧੀਆ ਰਹਿੰਦੀ ਹੈ, ਬੂਸਟ ਰਹਿੰਦੀ ਹੈ, ਐਨਰਜੈਟਿਕ ਫੀਲ ਕਰਦੇ ਹੋ। ਇਸ ਦੇ ਨਾਲ ਤੁਹਾਡਾ ਡਾਈਜੈਸ਼ਨ ਵੀ ਵਧੀਆ ਰਹਿੰਦਾ ਹੈ, ਹਾਜ਼ਮਾ ਦਰੁਸਤ ਹੁੰਦਾ ਹੈ। ਤੁਹਾਨੂੰ ਕੋਈ ਵੀ ਪੇਟ ਨਾਲ ਰਿਲੇਟਡ ਕੋਈ ਇਸ਼ੂ ਹੈਗਾ ਤਾਂ ਤੁਹਾਡਾ ਉਹ ਵੀ ਕੰਪਲੀਟ ਹੁੰਦਾ ਹੈ। ਬ੍ਰੇਨ ਤੁਹਾਡਾ ਬਹੁਤ ਵਧੀਆ ਪਰਫਾਰਮ ਕਰਦਾ ਹੈ, ਕਿਉਂਕਿ ਇਹ ਤੁਹਾਨੂੰ ਮਿਨਰਲਸ ਵੀ ਪ੍ਰੋਵਾਈਡ ਕਰਾਉਂਦਾ ਹੈ, ਗੁੱਡ ਸਪਲੀਮੈਂਟ ਵੀ ਦਿੰਦਾ ਹੈਗਾ। ਜੇ ਤੁਸੀਂ ਇਹਨੂੰ ਡੇਲੀ ਦੀ ਡਾਈਟ ਵਿੱਚ ਇਨਕਲੂਡ ਕਰਦੇ ਹੋ ਦੋ ਤੋਂ ਤਿੰਨ ਖਜੂਰਾਂ, ਤਾਂ ਤੁਹਾਨੂੰ ਕਦੇ ਵੀ ਕੋਈ ਸਪਲੀਮੈਂਟ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਫੁੱਲ ਆਫ ਨਿਊਟ੍ਰੀਸ਼ਨ ਹੈ। ਇਸ ਦੇ ਨਾਲ ਹੀ ਤੁਸੀਂ ਇਹਨੂੰ ਆਪਣੇ ਦੁੱਧ ਦੇ ਨਾਲ ਯੂਜ਼ ਕਰ ਸਕਦੇ ਹੋ, ਪਾਣੀ 'ਚ ਘੋਲ ਕੇ ਵੀ ਲੈ ਸਕਦੇ ਹੋ, ਚਾਹ ਬਣਾਉਂਦੇ ਤਾਂ ਚਾਹ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਜੇ ਸੁੱਕੀਆਂ ਖਜੂਰਾਂ, ਡਰਾਈ dates ਲੈ ਰਹੇ ਹੋ ਤਾਂ। ਜੇ ਨਾਰਮਲੀ ਖੁੱਲੀਆਂ ਖਜੂਰਾਂ ਖਾ ਰਹੇ ਹੋ ਤਾਂ ਤੁਸੀਂ ਇਹਨੂੰ ਖਾ ਸਕਦੇ ਹੋ, ਰਾਤ ਦੇ ਟਾਈਮ ਵੀ ਲੈ ਸਕਦੇ ਹੋ ਤੇ ਦੁਪਹਿਰ ਦੇ ਟਾਈਮ ਬ੍ਰੇਕਫਾਸਟ ਦੇ ਵਿੱਚ ਕਿਸੇ ਵੀ ਇਹਨੂੰ ਐਡ ਦੇ ਵਿੱਚ ਕਰਕੇ ਖਾ ਸਕਦੇ ਹੋ। ਵੀਡੀਓ ਦੇ ਨਾਲ ਬਣੇ ਰਹੋ। ਚੰਗੀ ਲੱਗੇ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਤਰੀਕੇ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਜਲਦੀ ਨਾਲ ਫੋਲੋ ਕਰੋ। Thank you.